ਅੰਮ੍ਰਿਤਸਰ ਦੇ ਕਸਬਾ ਅਜਨਾਲਾ ਚ ਸ਼ਰੀਆਮ ਗੁੰਡਾਗਰਦੀ ਦਾ ਨੰਗਾ ਨਾਜ ਵੇਖਣ ਨੂੰ ਮਿਲਿਆ ਦੋ ਨੌਜਵਾਨਾਂ ਦੇ ਉੱਪਰ ਇੱਕ ਨੌਜਵਾਨ ਵੱਲੋਂ ਲੋਹੀ ਦੀ ਰਾਡ ਨਾਲ ਹਮਲਾ ਕਰ ਦਿੱਤਾ ਜਿਸ ਨਾਲ ਇੱਕ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਬੇਹੋਸ਼ੀ ਹਾਲਤ ਚ ਸੜਕ ਤੇ ਹੀ ਡਿੱਗ ਪਿਆ ਤਾਂ ਉਸ ਨੂੰ ਲੋਕਾਂ ਨੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਡਾਕਟਰਾਂ ਅਨੁਸਾਰ ਸਿਰ ਵਿੱਚ ਜ਼ਿਆਦਾ ਸੱਟਾਂ ਲੱਗਣ ਕਾਰਨ ਜ਼ਖਮੀ ਨੌਜਵਾਨ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਉਹ ਅਜੇ ਤੱਕ ਹੋਸ਼ਵਸ਼ਤ ਨਹੀਂ ਆਇਆ ਦੂਜੇ ਨੌਜਵਾਨ ਵੀ ਜਿਹੜਾ ਜ਼ਖਮੀ ਹੈ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ ਇਹ ਸਾਰੀ ਘਟਨਾ ਨੇੜਲੇ ਘਰਾਂ ਤੇ ਦੁਕਾਨਾਂ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਜਿਸ ਤੋਂ ਸਾਫ਼ ਸਾਬਤ ਹੋ ਰਿਹਾ ਹੈ ਕਿ ਹਮਲਾਵਰਾਂ ਨੇ ਕਿੰਨੀ ਬੇਰਹਿਮੀ ਨਾਲ ਜਿਹੜਾ ਹਮਲਾ ਕੀਤਾ ਛੋਟੇ ਸਾਹਮਣੇ ਆਉਣ ਤੋਂ ਬਾਅਦ ਸ਼ਹਿਰ ਵਿੱਚ ਇਹ ਵੀ ਚਰਚਾ ਬਣੀ ਹੋਈ ਹੈ ਕਿ ਲੋਕ ਸ਼ਰੀਆਮ ਕਹਿ ਰਹੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰਦੀਆਂ ਐ ਐਸਐਚਓ ਹਰਚੰਦ ਸਿੰਘ ਨੇ ਮੀਡੀਆ ਨਾਲ ਗੱਲਬਤ ਕਰਦੇ ਕਿਆ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਆਇਆ ਸੰਦੀਪ ਸਿੰਘ ਹੈ ਮੇਰਾ ਨਾਂ ਜੀ ਮੈਂ ਬ੍ਰਦਰ ਆਂ ਤਾਂ ਪਰਮਜੀਤ ਦਾ ਤੇ ਇਹ ਬਿਆਰ ਗਏ ਬੱਚੇ ਦੇ ਨਾਲ ਇਹਨਾਂ ਆਵਾਜ਼ ਦੇ ਕੇ ਉਹਨਾਂ ਰਾਡ ਮਾਰੀ ਦੇ ਸਿਰ ਤੇ ਬਹੁਤ ਜ਼ਿਆਦੀ ਤੇ ਉਹਦੀ ਮੰਮੀ ਵੀ ਪਈ ਆ ਨਾਲ ਉਹਦਾ ਪਿਓ ਵੀ ਪਿਆ ਮੁੰਡੇ ਦਾ ਉਹਦਾ ਨਾਂ ਹੈਗਾ ਵਾ ਮਿਲ ਕੀ ਕਹਿੰਦੀ ਕਿਉਂ ਮਾਰੀ ਗਾੜੇ ਨਾਲ ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਹੈ ਗਲਤ ਕੰਮ ਕਰਦੇ ਸਾਡੇ ਮਹੱਲੇ 'ਚ ਸਾਰੇ ਮਹੱਲੇ ਨੇ ਡੱਕਿਆ ਹੀ ਇਹਨਾਂ ਨੂੰ ਤੇ ਇਹ ਬਹੁਤ ਗਲਤ ਕੰਮ ਕਰਦਾ ਹੈ ਤੇ ਹਟਦਾ ਹੀ ਨਹੀਂ ਇਹਨੂੰ ਕਿੰਨੀ ਵਾਰੀ ਕਿਹਾ ਹੈ ਤਾਂ ਫਿਰ ਇਹਨੇ ਮਹੱਲੇ 'ਚ ਸਾਡੇ ਜਿਹੜੇ ਥਾਂ ਵੇਚਤਾ ਸੀ ਤੇ ਫਿਰ ਰੰਜੇਸ਼ ਰੱਖਦਾ ਸੀ ਸਾਡੇ ਨਾਲ ਮਾੜੀ-ਮੋਟੀ ਕੋਈ ਵੇਖਦਾ ਪਹਿਲਾਂ ਵੀ ਤਈ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ ਸਾਡਾ ਬੱਚਾ ਵੀ ਨਾਲ ਹੀ ਨਿਕਾ ਤੇ ਸਾਡੇ ਘਰ ਦੇ ਵੀ ਘੜੀ ਸੈਲ ਕਰਨ ਗਏ ਸੀ ਤੇ ਉਦੋਂ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨਾਲ ਤੇ ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ ਅਸੀਂ ਤੇ ਅਈ ਨਾਲੇ ਵੀ ਦਾਹਲ ਕਰਾਇਆ ਸੀ ਤੇ ਨਹੀਂ ਉਥੋਂ ਵੀ ਜਵਾਬ ਮਿਲਿਆ ਤੇ ਅਸੀਂ ਬੜੇ ਇੱਥੇ ਹਸਪਤਾਲਾਂ ਨੂੰ ਵੀ ਦਿਖਾਇਆ ਤੇ ਉਹਨਾਂ ਵੀ ਆਖਿਆ ਵੀ ਨਹੀਂ ਇਹ ਤਾਂ ਸੀਰੀਅਸ ਹੈ ਕਿ ਚੰਗੇ ਹਸਪਤਲ 'ਚ ਲੈ ਜਾਓ ਬਹੁਤ ਵਧੀਆ ਚੰਗੀ ਗੱਲ ਜੋ ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾੜ ਮਾਰੀ ਆ ਤੇ ਦੂਜੇ ਅਰਜਨ ਜਿਹੜਾ ਉਹਨੇ ਮਦਰੋਂ ਥੋੜਾ ਫੜਿਆ ਸੀ ਤੇ ਦੂਜੇ ਮੁੰਡੇ ਤੇ ਵੀ ਵਾਵਾ ਸੱਟਾਂ ਲਾਈਆਂ ਇਹਨਾਂ ਨੇ ਇੱਕ ਹੋਰ ਹੀ ਸਾਜਨਵੀਰ ਉਹ ਵੀ ਨਾਲ ਹੀ ਤੇ ਉਹਦੇ ਵੀ ਵਾਵਾ ਸੱਟਾਂ ਲਾਈਆਂ ਉਹ ਤੇ ਗੁਰੂ ਨਾਨਕੋ ਹਸਪਤਾਲ ਦਾੜਿਆ ਤੇ ਉਹਦੇ ਵੀ ਪਰਿਵਾਰ ਉਹੋ ਜਿਹਾ ਘਰੋਂ ਬਹੁਤ ਮਾਤੜ ਅਸੀਂ ਮੰਗੇ ਕਰਦੇ ਵਿਰਾਸ਼ਣ ਕੋ ਵੀ ਸਾਡੀ ਜੋ ਵੀ ਸੁਣਵਾਈ ਆ ਸੇ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ ਕਾਰਵਾਈ ਇਹਦੀ ਮੰਮੀ ਤੇ ਵੀ ਇਹਦੇ ਫਾਦਰ ਸਾਹਿਬ ਤੇ ਵੀ ਕੋਈ ਸੀਸੀਟੀਵੀ ਹੈਗੀ ਇਹਦੀ ਹਾਂਜੀ ਇਹਦੀ ਸੀਟੀਸੀ ਸਾਡੇ ਕੋਲ ਸਾਰੀਆਂ ਖਬਰਾਂ ਆ ਗਈਆਂ ਸਾਰੀਆਂ ਫੋਟੋਆਂ ਆ ਗਿਆ ਇਹਨਾਂ ਦੀ ਜੋ ਵੀ ਇਹਨਾਂ ਦੇ ਹੈਗਾ ਸਾਰੇ ਉਥੋਂ ਜੋ ਵੀ ਲੱਗਣ ਦੁਕਾਨਾਂ ਤੇ ਦੁਕਾਨਾਂ 'ਚ ਵੀ ਕੈਮਰੇ ਲੱਗੇ ਇਹਨਾਂ ਦੀ ਦੁਕਾਨ 'ਚ ਵੀ ਅਸੀਂ ਚਾਹੁੰਦੇ ਆਂ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਇਸ ਕੈਮਰੇ ਦੀ ਸੀਟੀਸੀ ਕਢਾਈ ਜਾਵੇ ਅਸੀਂ ਇਹ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਹਾਂਜੀ ਨਾਂ ਆ ਤੁਹਾਡਾ ਕਿਹੜਾ ਮੇਰਾ ਨਾਂ ਹੀ ਗਰਮੀਤ ਸਿੰਘ ਹੈ ਮੇਰੇ بیٹے ਦਾ ਨਾਂ ਪਰਮਜੀਤ ਸਿੰਘ ਹੈ ਇਨਾਂ ਦੇ ਮਤਲਬ ਵੀ ਸਟਵਾਟ ਨੰਬਰ 5 ਉਥੇ ਇਹਨਾਂ ਨੇ ਵੀ ਮਕਾਨ ਲਿਆ ਸੀ ਅਤੇ ਇਹ ਮਤਲਬ ਕੁੜੀ ਅਖੜੇ ਇੱਥੇ ਦਦੰਦਾ ਕਰਦੇ ਇਹ ਮੁੜ ਕੇ ਇੱਥੇ ਇਹਨਾਂ ਸਾਰੇ ਮਾਲਕ ਕੋਲ ਜੈ ਨਹੀਂ ਟੱਕਿਆ ਟੱਕਿਆ ਇਹਨਾਂ ਦਾ ਨੋ ਧਿਆਨ ਦੇ ਵਿੱਚ ਰੱਖਿਆ ਗਾੜੀ ਇਹਨਾਂ ਨੇ ਮੁੜ ਕੇ ਫਿਰ ਕੋਰ ਉਹ ਰੱਖੀ ਉਹਦਾ ਕਰਕੇ ਬਾਜ਼ਾਰ ਗਿਆ ਬਿਟਾ ਹੱਡਾ ਆਉਣ ਲੱਗਿਆ ਉਹਦੇ ਗੱਲ ਪਈਏ ਮੋਜ ਮਾਰ ਕੇ ਇਹ ਗੱਲ ਪਏ ਤੇ ਉਹਨੇ ਵੀ ਗਾੜੀ ਕੁਝ ਨਹੀਂ ਨਾ ਕੁਝ ਉਹਦੇ ਹੱਥ 'ਚ ਆ ਕੋਈ ਵੀ ਹੈ ਇਨਾ ਉਹਦੇ ਰਾਰ ਮਾਰ ਦਿੱਤੀ ਦੁਕਾਨ ਆਪਣੇ ਘਰ ਤੋਂ ਵਿਆਹ ਗਏ ਤੇ ਇਹਦੇ ਸੱਟ ਲੱਗ ਗਈ ਬੇਟਾ ਮੇਰਾ ਸੀਰੀਅਸ ਐ ਇਹਨਸਾ ਤੁਮਾਂਗ ਕਰਦੇ ਰਾਡ ਗੜੀ ਮਾਰੀ ਇਹਦੇ ਕੁੱਤਾ ਰਾਡ ਲੋਹੇ ਦੀ ਰਾਡ ਆ ਆ ਕੇਡ ਗੁਰ ਬੰਦ ਕਰਨਾ ਹੁਣ ਕੀ ਹਾਲਾਤ ਨੇ ਬੇਟਾ ਬੇਟਾ ਸੀਰੀਅਸ ਐ ਜੀ ਹੋਰ ਨੀ ਕੋਈ ਦਾ ਪੋਜ਼ਾ ਤੇ ਹਸਪਤਾਲ ਦੀ ਦਵਾਈ ਮਿਲ ਗਿਆ ਪਿੰਨਾ ਘੜਾਟੀ ਦਾ ਹਸਪਤਲ ਖੜਿਆ ਫਿਰ ਸਰਕਾਰੀ ਜਾਂਦਾ ਸਰਕਾਰੀ ਤੋਂ ਉਹਨਾਂ ਰੈਫਰ ਕਰਤਾ ਫਿਰ ਕਹਿੰਦੇ ਆਪਣੇ ਘਰ ਦਾ ਲਾਜ ਕਿਰਾ ਹੋਇ ਤੁਮ ਬਚਾਓ ਇਹ ਰਹੀ ਇਸੇ ਦਾ ਉਹ ਤਨਾਵ ਸਹਿਰ ਗੜਾ ਅੰਦੇ ਜਿਹੜੇ ਸੱਜੇ ਸਾਹਬ ਆਏ ਉਹਨਾਂ ਕੀ ਮੰਗ ਕਰਦੇ ਹੋ ਉਹਨਾਂ ਇਨਸਾਫ਼ ਦੀ ਮੰਗ ਕਰਦੇ ਆ ਪਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਇਨਸਾਫ਼ ਮਿਲਣਾ ਚਾਹੀਦਾ ਸਾਨੂੰ ਇਹ ਸਾਰਾ ਟੱਬਰੀ ਜਿਹੜਾ ਕੀ ਮਾਮਲਾ ਜਿਹੜਾ ਇੱਕ ਵੋਲਟਮਾਰ ਦੀ ਵੀਡੀਓ ਜਿਹੜੀ ਸਾਹਮਣੇ ਆਈ ਹੈ ਸੀਸੀਟੀਵੀ ਇਹ ਪਰਸੋਂ ਰਾਤ ਦੀ ਘਟਨਾ ਵਾਂਜੀ ਮੈਂ ਉਦੋਂ ਪੈਟਰੋਲਿੰਗ ਤੇ ਸੀਗਾ ਰਾਤ 9:30 ਵਜੇ ਦੇ ਕਰੀਬ ਤੇ ਜਦੋਂ ਬੰਦੇ ਇਕੱਠੇ ਹੋਏ ਸੀ ਮੈਂ ਉਸੇ ਵੇਲੇ ਤੁਰੰਤ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਦੋਂ ਅਸੀਂ ਉਹਨੂੰ ਫਟਾਫਟ ਪਹਿਲਾਂ ਇੱਥੇ ਸੀ ਜੁਨੋ ਹਸਪੀਟਲ ਭੇਜਿਆ ਸੀਗਾ ਉਥੋਂ ਡਾਕਟਰਾਂ ਨੇ ਉਹਨੂੰ ਰੈਫਰ ਕਰਤਾ ਛੋਟੀ ਜੀ ਗੱਲ ਤੋਂ ਛੋਟੀ ਜੀ ਗੱਲ ਤੋਂ ਇਹਨਾਂ ਦੋ ਦੋ ਤਿੰਨ ਜਣਾਂ ਦਾ ਆਪਸ ਵਿੱਚ ਝਗੜਾ ਆਇਆ ਤੇ ਉਹਨੇ ਇੱਕ ਜਣੇ ਨੇ ਦੁਕਾਨ ਤੋਂ ਫੜ ਕੇ ਪਰਮਜੀਤ ਦੇ ਸਿਰ ਦੇ ਵਿੱਚ ਇੱਕ ਪਾਈਪ ਟਾਈਪ ਰਾਡ ਜੀ ਸੀਗੀ ਉਹ ਮਾਰੀ ਜਿਸ ਨਾਲ ਉਹ ਸੜਕ ਤੇ ਡਿੱਗ ਪਿਆ ਸੀ ਤੇ ਤਰੰਤ ਜਿਹੜਾ ਉਹਨੂੰ ਮੁੜ ਕੇ ਇੱਥੇ ਸੀਜਨ ਹਸਪੀਟਲ ਖੜਿਆ ਸੀ ਲੇਕਿਨ ਹੈਡ ਇੰਜਰੀ ਹੋਣ ਕਰਕੇ ਉਹਨਾਂ ਨੇ ਕਹਿਤਾ ਵੀ ਇਹਨੂੰ ਰੈਫਰ ਕਰ ਦਿਓ ਫਿਰ ਉਹ ਅੰਮ੍ਰਿਤਸਰ ਲੈ ਕੇ ਸੀਗੇ ਤੇ ਅਸੀਂ ਉਹਦਾ ਅ ਅਨਫਟਿਆ ਡਾਕਟਰ ਜਦੋਂ ਉਹਨੂੰ ਫਿੱਟ ਦਿੰਦਾ ਹੈ ਅੱਜ ਉਹਦੀ ਸਟੇਟਮੈਂਟ ਅਸੀਂ ਲਿਖ ਲਈ ਹੋਈ ਐ ਤੇ ਜਿਹੜਾ ਮੁਕਦਮਾ ਦਰਜ ਕਰਕੇ ਤੇ ਜਿਹੜੇ ਦੋਸ਼ੀ ਇਹਦੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀ ਉਹਨਾਂ ਨੇ ਇਹ ਕਾਰਗੁਜ਼ਾਰੀ ਕੀਤੀ ਆ ਗਲਤ ਉਹਦੀ ਉਹਨਾਂ ਨੂੰ ਪੂਰੀ ਤੋਂ ਪੂਰੀ ਸਜ਼ਾ ਦਵਾਈ ਜਾਊਗੀ ਤੇ ਛੇਤੀ ਮੁਕਦਮੇ ਦੀ ਤਫतीश ਜਿਹੜੀ ਆ ਉਹ ਚੰਗੇ ਢੰਗ ਨਾਲ ਕਰਕੇ ਤੇ ਇਹਦਾ ਚਲਾਨ ਜਿਹੜਾ ਦਰਜ ਦਿੱਤਾ ਜਾਊਗਾ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਆ ਉਹਨਾਂ ਨੇ ਇਹਨਾਂ ਦੇ ਕੋਈ ਦੇ ਉਪਾਰ ਦਾ ਧੰਦਾ ਕਰਦੇ ਦੋਸਤ ਕੋ ਟੱਕਿਆ ਸੀ ਉਹਦੀ ਰੰਜਿਸ਼ ਖੱਟੀ ਜਾਣਾ ਇਹੋ ਜੀ ਕੋਈ ਗੱਲ ਮੌਕੇ ਤੇ ਸਾਹਮਣੇ ਨਹੀਂ ਸੀ ਆਈ ਮੈਂ ਮੌਕੇ ਤੇ ਸੀਗਾ ਮੈਨੂੰ ਜੋ ਮੌਕੇ ਤੇ ਪਤਾ ਲੱਗਿਆ ਸੀਗਾ ਕਿ ਮੋਟਰਾਂ ਬੰਨਣ ਦਾ ਕੰਮ ਕਰਦੇ ਆ ਜਿਹੜੇ ਹਮਲਾਵਰ ਸੀਗੇ ਉੱਥੇ ਇਹ ਮੋਟਰਸਾਈਕਲ ਤੇ ਆਏ ਸੀਗੇ ਗਲੰਗ ਮੋਟਰਸਾਈਕਲ ਰੋਕਣ ਕੋਲ ਲਗਾਉਣ ਤੋਂ ਇਹਨਾਂ ਦਾ ਛੋਟਾ ਮੋਟਾ ਟਕਰਾਅ ਹੋਇਆ ਜਿਹੜਾ ਟਕਰਾਅ ਸੀਗਾ ਉਹ ਲੜਾਈ 'ਚ ਬਦਲ ਗਿਆ ਸ਼ੈਨਸ਼ੀਲਤਾ ਲੋਕਾਂ ਦੇ ਖਤਮ ਹੋ ਗਈ ਹੈ ਤੇ ਤੁਰੰਤ ਹੀ ਜਿਹੜਾ ਉਹਨੇ ਇੱਕੋ ਹੀ ਸੱਟ ਮਾਰੀ ਹੈ ਇੱਕ ਉਹਦੇ ਅੱਖ ਤੇ ਡਿੱਗਣ ਲੱਗਿਆਂ ਲੱਗੀ ਹੈ ਇੱਕ ਉਹਦੇ ਛੱਟ ਵੱਜੀ ਹੈ ਉਹ ਦਿਗ ਪਿਆ ਮੁੜ ਕੇ ਇਹ ਭੱਜ ਗਏ ਆ ਅਸੀਂ ਉਹਨੂੰ ਉਨਚੇ ਨੂੰ ਮੌਕੇ ਤੇ ਪਹੁੰਚ ਗਏ ਅਸੀਂ ਉਹਨੂੰ ਫਟਾਫਟ ਸਾਡਾ ਕੰਮ ਹੁੰਦਾ ਪਹਿਲਾਂ ਸਭ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਵੇ ਡਾਕਟਰੀ ਸਹਾਇਤਾ ਦੇਣ ਵਾਸਤੇ ਉਹਨੂੰ ਤੁਰੰਤ ਜਿਹੜਾ ਅਸੀਂ ਹਸਪੀਟਲ ਭੇਜਿਆ ਸੀਗਾ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਬਿਲਕੁਲ ਠੀਕ ਹੈ ਸਰ ਜੀ